ਧਿਆਨ ਥੱਲੇ ਭਾਜੀ ਬੜਾ ਫੋਨ ਤੇ ਲੱਗੇ ਰਹੋ।
ਰਾਮ ਰਾਮ ਭਾਜੀ।
ਓ ਬੱਲੇ ਬੱਲੇ, ਰਾਮ ਰਾਮ ਜੀ, ਰਾਮ ਰਾਮ। ਕੀ ਹਾਲ ਚਾਲ ਜੀ?
ਕੀ ਹਾਲ ਜੀ? ਵਧੀਆ ਜੀ, ਵਧੀਆ।
ਹੋਰ ਸੁਣਾਓ, ਕਿਵੇਂ ਆਣੇ ਹੋਏ ਫਿਰ ਅੱਜ?
ਬਸ ਯਾਰ, ਮੈਂ ਤੁਹਾਡਾ ਬਾਗ ਦੇਖ ਰਿਹਾ ਸੀ, ਬਾਗ ਬਹੁਤ ਵਧੀਆ ਤੁਹਾਡਾ।
ਚਲੋ ਜੀ, ਇਹਦੇ ਪਰਮਾਤਮਾ ਦੀ ਕਿਰਪਾ ਹੈ। ਅੱਜ ਬੈਠੋ, ਬਾਗ ਦਿਖਾਉਂਦੇ ਤੁਹਾਨੂੰ।
ਹਾਂ, ਬਸ ਬੈਠੇ।
ਬਾਈ ਬਾਈ ਕੋਈ ਨੀ। ਹੋਰ ਸੁਣਾਓ,
ਬਸ ਵਧੀਆ ਵਧੀਆ, ਸਭ ਠੀਕ ਠਾਕ, ਤੁਸੀਂ ਸੁਣਾਓ?
ਪਰਿਵਾਰ ਦਾ ਸੁਣਾਓ ਕਿਵੇਂ ਆ? ਬਸ ਵਧੀਆ ਜੀ, ਬਹੁਤ ਕਿਰਪਾ ਮਹਾਰਾਜ ਦੀ।
ਮੈਂ ਯਾਰ ਦੇਖ ਰਿਹਾ ਸੀ ਕਿ ਤੁਸੀਂ ਬਹੁਤ ਵਧੀਆ ਬਾਗ ਖਰੀਦਿਆ ਤੇ ਫਲ ਫਰੂਟ ਵੀ ਸੁੱਖ ਨਾਲ ਕਾਫੀ ਲੱਗਾ ਹੋਇਆ।
ਹਾਂਜੀ ਹਾਂਜੀ।
ਤੇ ਮੈਂ ਵੀ ਸੋਚ ਰਿਹਾ ਸੀ ਕਿ ਮੈਂ ਵੀ ਯਾਰ ਇੱਕ ਬਾਗ ਇੱਦਾਂ ਦਾ ਖਰੀਦ ਹੀ ਲਾਂ। ਬਾਕੀ ਮੈਂ ਇਹ ਪੁੱਛਣਾ ਸੀ ਕਿ ਠੀਕ ਠਾਕ ਚੱਲ ਰਿਹਾ ਕੰਮ, ਮਤਲਬ ਕੋਈ ਘਾਟਾ ਤਾਂ ਨਹੀਂ ਪੈ ਰਿਹਾ ਇਹਦੇ ਵਿੱਚ? ਠੀਕ ਹੈ ਨਾ ਕੰਮ?
ਇਹਦੇ ਵਿੱਚ ਵੇਖੋ ਜੀ, ਕੰਮ ਤਾਂ ਠੀਕ ਆ ਵੈਸੇ, ਬਟ ਇਹ ਹੈ ਕਿ ਕਦੀ ਕਦੀ ਫਲ ਜਿਹੜੇ ਨੇ ਜਾਨਵਰ ਖਾ ਜਾਂਦੇ ਆ, ਤੇ ਉਹ ਨਾ ਬੜਾ ਧਿਆਨ ਰੱਖਣਾ ਪੈਂਦਾ, ਮਿਹਨਤ ਬਹੁਤ ਆ।
ਅੱਛਾ। ਉਹ ਇਹ ਤਾਂ ਗੱਲ ਹੈਗੀ ਹੈ, ਜਾਨਵਰ ਤਾਂ। ਹੂੰ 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 ਮਿਹਨਤ ਬਹੁਤ।
ਇੱਕ ਹੋਰ ਵੀ ਬੜੀ ਵੱਡੀ ਮੁਸੀਬਤ ਆ, ਵੈਸੇ ਤੇ ਕਾਰੋਬਾਰ ਠੀਕ ਆ, ਪਰ ਇਹ ਹੈ ਕਿ ਕਿਸੇ ਵੇਲੇ ਕੀ ਹੁੰਦਾ ਹੈ ਕਿ ਆਪਾਂ ਜਦੋਂ ਉੱਥੋਂ ਚਲੇ ਜਾਂਦੇ ਆ ਨਾ, ਉਹ ਆਹ ਤੁਹਾਡੇ ਸਾਹਮਣੇ ਦੇਖੋ, ਉਹ ਚਾਰ ਦੀਵਾਰੀ ਕੀਤੀ ਆ, ਉੱਤੇ ਤਾਰਾਂ ਵੀ ਲਾਈਆਂ ਨੇ, ਪਰ ਫਿਰ ਵੀ ਨਾ ਪਤਾ ਨਹੀਂ ਕਿੱਥੋਂ ਮੰਡੀਰ ਆ ਜਾਂਦੀ ਆ, ਉਹ ਲੱਤਾਂ ਲੁੱਤਾਂ ਫੜ ਕੇ ਟਪਾ ਦਿੰਦੇ ਆ ਤੇ ਨਿਆਣੇ ਤੋੜ ਕੇ ਲੈ ਜਾਂਦੇ ਤੇ ਬੜਾ ਨੁਕਸਾਨ ਕਰਕੇ ਜਾਂਦੇ,
ਹੂੰ। ਕੀ ਹੋ ਗਿਆ? ਅੱਛਾ। ਹਾਂ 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 ਹਾਂ, ਬਿਲਕੁਲ ਬਿਲਕੁਲ। ਅੱਛਾ। ਇਹ ਬੜੀ ਮਾੜੀ ਗੱਲ ਆ ਯਾਰ। ਮਤਲਬ ਮਿਹਨਤ ਇੰਨੀ ਕਰਨੀ ਪੈਂਦੀ ਆ ਤੇ ਫਿਰ ਜਦੋਂ ਇਹ ਤੋੜ ਕੇ ਲੈ ਜਾਂਦੇ ਆ ਨਾ, ਫਿਰ ਦੁੱਖ ਤਾਂ ਬਹੁਤ ਲੱਗਦਾ।
ਫੇਰ ਬੜਾ ਦੁੱਖ ਹੁੰਦਾ ਭਾਜੀ।
ਹੂੰ।
ਹੋਰ ਤੁਸੀਂ ਸੁਣਾਓ?
ਬਸ ਵਧੀਆ, ਸਭ ਠੀਕ ਠਾਕ ਹੈ।
ਤੇ ਬਣਾਓ, ਕੋਈ ਨਹੀਂ ਮਨ ਤੁਹਾਨੂੰ ਬਾਗ ਆਪਣੇ ਕੋਲ ਹੈਗੇ ਆ ਜਾਣਕਾਰ ਬੰਦੇ।
ਅੱਛਾ।
ਹਾਂ, ਬਾਗ ਦਵਾ ਦਾਂਗੇ ਤੁਹਾਨੂੰ, ਰੈਂਟ ਤੇ ਦਵਾ ਦਾਂਗੇ।
ਹਾਂ, ਮੈਂ ਸੋਚ ਰਿਹਾ ਕਿ ਮੈਂ ਇੱਕ ਵਾਰੀ ਬਾਗ ਖਰੀਦ ਲਾਂ ਤੇ ਬਾਕੀ ਇਹ ਹੈ ਕਿ ਕੋਈ ਬੰਦਾ ਰੱਖ ਲਾਂਗੇ। ਮਿਹਨਤ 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 ਤਾਂ ਬਹੁਤ ਹੈ, ਕੋਈ ਬੰਦਾ ਰੱਖ ਲਾਂ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਦੋ ਬੰਦੇ ਰੱਖੇ ਆ।
ਅੱਛਾ ਅੱਛਾ, ਰੱਖੇ ਆ।
ਹਾਂ, ਇੱਕ ਰਾਤ ਨੂੰ ਆਉਂਦਾ ਆ, ਪਰ ਉਹ ਜਦੋਂ ਰੋਟੀ ਖਾਣ ਜਾਂਦਾ ਨਾ, ਉਹ ਮਗਰੋਂ ਡਾਕਾ ਪੈ ਜਾਂਦਾ ਆ।
ਅੱਜ ਲੱਭਾ ਨਹੀਂ ਕੋਈ ਇੱਥੇ, ਹੈ ਨਹੀਂ। ਓ ਹੋ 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 ਹੋ।
ਤੇ ਜਿਹੜਾ ਦੁਪਹਿਰ ਨੂੰ ਆਉਂਦਾ, ਉਹ ਹੁਣ ਦੁਪਹਿਰ ਨੂੰ ਗਿਆ, ਹੁਣ ਮੈਂ ਤਾਂ ਹੀ ਇੱਥੇ ਬੈਠਾ ਆ ਕਿ ਚਲੋ
ਮਤਲਬ ਹਰ ਟਾਈਮ ਇੱਥੇ ਇੱਕ ਨਾ ਇੱਕ ਬੰਦਾ ਜ਼ਰੂਰ ਚਾਹੀਦਾ।
ਬੰਦਾ ਜ਼ਰੂਰੀ ਚਾਹੀਦਾ।
ਹੂੰ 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 ਹੂੰ।
ਤੇ ਹੁਣ ਮੈਂ ਇਸੇ ਕਰਕੇ ਬੈਠਾ ਸੀ ਕਿ ਉਹ ਗਿਆ ਵਾ ਦੁਪਹਿਰ ਦੀ ਰੋਟੀ ਖਾਣ ਗਿਆ, ਹੁਣ ਜਦੋਂ ਆਏਗਾ ਤਾਂ ਫਿਰ ਮੈਂ ਜਾਵਾਂਗਾ।
ਅੱਛਾ।
ਪਰ ਮੈਨੂੰ ਇੱਕ ਫੋਨ ਬੜਾ ਜ਼ਰੂਰੀ ਆਣ ਡਿਆ ਸੀ ਉਹ, ਤੇ
ਹਾਂ ਹਾਂ, ਕੋਈ ਗੱਲ ਨਹੀਂ, ਜੇ ਤੁਸੀਂ ਜਾਣਾ ਕੋਈ ਗੱਲ ਨਹੀਂ, ਮੈਂ ਪਹਿਲਾਂ ਥੋੜ੍ਹਾ ਵੇਟ ਕਰ ਲੈਂਦਾ ਇੱਥੇ।
ਮੈਨੂੰ ਪੰਦਰਾਂ ਵੀਹ ਮਿੰਟ ਲੱਗ ਜਾਣੇ ਆ ਉੱਥੇ।
ਕੋਈ ਗੱਲ ਨਹੀਂ, ਤੁਸੀਂ ਪੰਦਰਾਂ ਮਿੰਟ ਲਾਓ, ਕੋਈ ਚੱਕਰ ਨਹੀਂ।
ਤੇ ਤੁਸੀਂ ਇੱਦਾਂ ਕਰੋਗੇ ਫਿਰ ਤੇ ਬੈਠੋਗੇ ਨਾ ਇੱਥੇ, ਪਰ ਧਿਆਨ ਰੱਖਿਓ ਕਿਉਂਕਿ
ਹਾਂ ਹਾਂ, ਮੈਂ ਬੈਠਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਯਾਰ ਤੁਸੀਂ। ਮੈਂ ਦੇਖੋ, ਜੇ ਤੁਸੀਂ ਮੈਨੂੰ ਇੱਥੇ ਬਿਠਾ ਕੇ ਚੱਲੇ ਹੋ, ਮੈਨੂੰ ਵੀ ਥੋੜ੍ਹਾ ਜਿਹਾ ਆਈਡੀਆ ਹੋ ਜਾਏਗਾ ਨਾ ਕਿ ਕਿਸ ਤਰੀਕੇ ਨਾਲ ਇੱਥੇ ਬਹਿਣਾ ਹੈ, ਹਨਾ।
ਹਾਂ ਕੋਈ ਨਹੀਂ, ਤੁਸੀਂ ਨਾ ਤੁਸੀਂ ਇੱਦਾਂ ਕਰੋ, ਤੁਸੀਂ ਬਹਿਣਾ ਕਾਹਨੂੰ ਆ, ਤੁਸੀਂ ਖੜੇ ਹੋ ਕੇ ਘੁੰਮ ਕੇ ਵੇਖੋ, ਫਿਰ ਕੱਲਾ ਕੱਲਾ ਬੂਟਾ ਤੁਸੀਂ ਵੇਖੋ ਕਿਵੇਂ ਫਲ ਲੱਗਾ ਆ।
ਹਾਂ ਹਾਂ, ਚਲੋ। ਠੀਕ ਹੈ, ਠੀਕ ਹੈ।
ਫਿਰ ਉਹਨਾਂ ਦੀ ਵੇਖੋ, ਮੈਂ ਥੱਲੇ ਕਿੱਡੀ ਵਧੀਆ ਇਹਨਾਂ ਦੀ ਬਾਉਂਡਰੀ ਵਗੈਰਾ ਕਰਾਈ ਸਾਰਿਆਂ ਨੇ।
ਨਹੀਂ, ਦੇਖ ਰਿਹਾ ਮੈਂ, ਬਹੁਤ ਵਧੀਆ ਲੱਗ ਰਿਹਾ, ਮਤਲਬ ਤੁਸੀਂ ਤੇ ਪੂਰੀ ਡੈਕੋਰੇਸ਼ਨ ਕਰਕੇ ਰੱਖੀ ਹੋਈ ਹੈ।
ਹਾਂ, ਤੇ ਕੋਈ ਨਹੀਂ, ਤੁਸੀਂ ਕਰੋ ਇੰਜੋਏ ਕਰੋ, ਤੇ ਕੋਈ ਤੋੜ ਕੋ ਤੋੜ ਕੇ ਖਾਓ, ਮੈਂ ਆਉਣਾ ਦਸ ਦਸ ਪੰਦਰਾਂ ਮਿੰਟ ਲੱਗਣਗੇ ਬਸ।
ਹਾਂ ਹਾਂ, ਠੀਕ ਹੈ, ਕੋਈ ਨਹੀਂ ਤੁਸੀਂ। ਨਾ ਨਾ, ਮੈਂ ਪੂਰਾ ਖਿਆਲ ਰੱਖਾਂ, ਗੱਲ ਕਿੱਦਾਂ, ਮੈਂ ਕੋਈ ਇੱਥੇ ਆ ਨਹੀਂ ਸਕਦਾ ਮੇਰੇ ਹੁੰਦਿਆਂ, ਮੈਂ ਪੂਰਾ ਖਿਆਲ ਰੱਖਾਂ, ਕੋਈ ਗੱਲ ਹੀ ਨਹੀਂ ਕੋਈ, ਤੁਸੀਂ ਜਾਓ, ਕੋਈ ਗੱਲ ਨਹੀਂ।
ਹਾਂ ਚਲੋ ਠੀਕ ਠੀਕ ਆ, ਓਕੇ ਓਕੇ।
ਹਾਂ ਹਾਂ, ਠੀਕ ਹੈ।
ਚੰਗਾ ਫਿਰ, ਧਿਆਨ ਰੱਖਿਓ, ਠੀਕ ਹੈ?
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
Okay okay.
ਹਾਂ ਹਾਂ।
ਓਏ, ਲੱਗਦਾ ਅੱਜ ਕੋਈ ਨਹੀਂ ਹੈਗਾ ਇੱਥੇ। ਓਏ, ਅੱਜ ਨਜ਼ਾਰਾ ਆਊਗਾ, ਅੱਜ ਖਾਵਾਂਗੇ। ਹਾਏ ਓਏ, ਸੰਤਰੇ, ਅਮਰੂਦ, ਖਾਜੂ ਖਾਜੂ ਖਾਜੂ। ਓ ਯਾਰ, ਇਹ ਤਾਂ ਕੱਚੇ ਆ, ਉੱਧਰ ਪੱਕੇ। ਹਾਏ ਓਏ, ਅੱਜ ਨਜ਼ਾਰਾ ਆਊਗਾ, ਅੱਜ ਤੇ ਪੇਟ ਭਰ ਕੇ ਮੈਂ ਖਾਊਂਗਾ, ਨਜ਼ਾਰਾ ਆਊਗਾ। ਸੰਤਰੇ, ਉਹ ਅਮਰੂਦ, ਓਏ ਹੋਏ। ਓ ਯਾਰ, ਆ ਕੌਣ ਆ ਓਏ? ਆ ਕੌਣ ਬੈਠਾ ਇੱਥੇ ਯਾਰ? ਲੱਗਦਾ ਮਾਲਕ ਹੋਣਾ ਵਾ ਇਹ। ਕੋਈ ਗੱਲ ਨਹੀਂ, ਮਾਲਕ ਸਾਹਿਬ ਕੋਲ ਚੱਲਦੇ ਆ ਹੁਣੇ। ਚਲੋ ਤੁਸੀਂ ਮਾਲਕ ਸਾਹਿਬ, ਮਾਲਕ ਲੱਗਦਾ ਮਾਲਕ ਬੈਠਾ ਇੱਥੇ ਕਿੰਨੂਆਂ ਦਾ। ਪਰ ਮੈਂ ਕਿੱਦਾਂ ਖਾਊਂਗਾ, ਮੈਨੂੰ ਤਾਂ ਸਮਝ ਨਹੀਂ ਆ ਰਹੀ। ਜੇ ਇਹਨੇ ਮਨਾ ਕਰ ਦਿੱਤਾ ਤਾਂ ਫਿਰ ਕਿੱਦਾਂ ਖਾਊਂਗਾ? ਭਾਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਮੈਂ ਭਾਜੀ ਤੁਹਾਨੂੰ ਅੱਜ ਪਹਿਲੇ ਦਿਨ ਹੀ ਵੇਖਿਆ ਜੀ।
ਮੈਂ ਖੁਦ ਤੁਹਾਨੂੰ ਪਛਾਣਿਆ ਨਹੀਂ ਜੀ, ਤੁਸੀਂ ਕੌਣ ਆ ਜੀ?
ਭਾਜੀ, ਤੁਹਾਡਾ ਨਾ ਬਾਗ ਬੜਾ ਵਧੀਆ ਵਾ।
ਹਾਂ, ਬਾਗ ਤੇ ਬਹੁਤ ਵਧੀਆ।
ਐਕਚੁਅਲੀ ਨਾ ਮੈਨੂੰ ਅੱਜ ਨਾ ਭਾਜੀ ਭੁੱਖ ਬੜੀ ਲੱਗੀ ਦੀ ਸੀ।
ਅੱਛਾ।
ਤੇ ਮੈਂ ਸੋਚਿਆ ਕੁਛ ਜਾ ਕੇ ਕੋਈ ਸੰਤਰਾ ਸੁੰਤਰਾ ਖਾ ਆਈਏ ਜਾ ਕੇ।
ਕੋਈ ਗੱਲ ਨਹੀਂ ਮਹਾਰਾਜ, ਤੁਹਾਡਾ ਹੀ ਬਾਗ ਆ, ਖਾਓ ਸੰਤਰੇ ਖਾਓ ਜਿੰਨੇ ਮਰਜ਼ੀ ਖਾਓ, ਟਰਾਲੀ ਕੋਈ ਲੈ।
ਓ ਭਾਜੀ, ਕਿਆ ਬਾਤ ਆ, ਤੁਸੀਂ ਬਸ ਮਾੜੀ ਜਿਹੀ ਆਗਿਆ ਦਿਓ।
ਉਹ ਜਾਓ ਮਹਾਰਾਜ, ਖਾਓ, ਕੋਈ ਗੱਲ ਨਹੀਂ, ਖਾਓ ਖਾਓ।
ਉਧਰ ਜ਼ਿਆਦਾ ਲੱਗੇ ਦੇ ਆ।
ਅੱਛਾ, ਉਧਰੋਂ ਖਾ ਲਓ, ਕੋਈ ਗੱਲ ਨਹੀਂ, ਸੰਤਰੇ ਹੀ ਖਾਣੇ ਨਾ।
ਬਸ ਭਾਜੀ, ਮੈਂ ਤੁਹਾਡੇ ਵਾਸਤੇ ਵੀ ਨਹੀਂ ਨਹੀਂ ਮੈਂ ਤੁਹਾਡੇ ਵਾਸਤੇ ਵੀ ਲੈ ਕੇ ਆਉਣਾ ਭਾਜੀ, ਤੁਸੀਂ ਟੈਨਸ਼ਨ ਨਾ ਲਓ।
ਉਹ ਇੱਕ ਅੱਧਾ ਹੀ ਖਾਣਾ ਨਾ? ਮੈਂ ਕਿਹਾ ਮਤਲਬ ਇੱਕ ਅੱਧਾ ਹੀ ਖਾਣਾ ਨਾ? ਹਾਂ ਹਾਂ, ਖਾ ਲਾ ਕੋਈ।
ਹਾਂਜੀ ਹਾਂਜੀ ਹਾਂਜੀ।
ਕੌਣ ਸੀ ਯਾਰ ਇਹ ਬੰਦਾ? ਲੱਗਦਾ ਇਹ ਉਹੀ ਚੋਰ ਆ ਜਿਹੜਾ ਭਾਜੀ ਨੇ ਕਿਹਾ ਸੀ।
ਕੀ ਕਰਤਾ
ਭਾਜੀ ਸਹੀ ਕਹਿੰਦੇ ਸੀ ਕਿ ਇੱਥੇ ਰੋਜ਼ ਕੋਈ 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 ਨਾ ਕੋਈ ਆ ਕੇ ਸੰਤਰੇ ਅਮਰੂਦ ਤੋੜ ਕੇ ਚਲਾ ਜਾਂਦਾ। ਅੱਜ ਮੈਂ ਇਹਨੂੰ ਦੱਸਦਾ, ਕੋਈ ਨਹੀਂ ਕਰਦਾ ਮੈਂ ਇਹਨੂੰ ਸਿੱਧਾ ਅੱਜ। ਇਹ ਚੋਰ ਆ ਨਾ, ਕਰਦਾ ਇਹਨਾਂ ਮੈਂ ਸਿੱਧਾ ਕੰਮ ਇਹਦਾ। ਠੀਕ ਆ।
ਭਾਜੀ? ਖਾਣਾ ਕੋਈ ਗੱਲ ਤਾਂ ਨਹੀਂ?
ਹਾਂ ਹਾਂ, ਖਾ ਖਾ ਖਾ, ਜੇ ਘਰ ਵੀ ਖੜਨਾ ਹੋਏਗਾ ਨਾ ਤੇ ਲੈ ਜੀ, ਆਪਣਾ ਹੀ ਬਾਗ ਆ, ਘਬਰਾਣਾ ਨਹੀਂ, ਠੀਕ ਹੈ?
ਠੀਕ ਹੈ ਭਾਜੀ, ਠੀਕ ਹੈ ਜੀ ਮਹਾਰਾਜ।
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅੱਜ ਤੇ ਪੂਰਾ ਨਜ਼ਾਰਾ ਆਇਆ ਸੰਤਰੇ ਖਾਣ ਦਾ, ਸਹੀ ਗੱਲ ਆ। ਪਹਿਲਾਂ ਤਾਂ ਅਸੀਂ ਐਵੇਂ ਡਰ ਡਰ ਕੇ ਖਾਂਦੇ ਰਹੇ, ਅੱਜ ਤਾਂ ਮੈਂ ਕਿਹਾ ਕਿਆ ਹੀ ਬਾਤ ਆ, ਅੱਜ ਪੂਰਾ ਨਜ਼ਾਰਾ ਆਊਗਾ ਸੰਤਰੇ ਖਾਣ ਦਾ। ਪਹਿਲਾਂ ਜਿਹੜਾ ਮਾਲਕ ਸੀ ਨਾ ਸੰਤਰੇ ਵਾਲਾ ਇੱਥੇ ਬਾਗ ਦਾ, ਉਹ ਨਾ ਬਹੁਤਾ ਹੀ ਕੰਜੂਸ ਸੀ। ਨਜ਼ਾਰਾ ਤੇ ਅੱਜ ਆਇਆ, ਚੋਰੀ ਚੋਰੀ ਖਾਣ ਦਾ ਕੀ ਮਜ਼ਾ। ਓਏ ਹੋਏ ਹੋਏ, ਜੇ ਕਿਤੇ ਆਪਾਂ ਰੋਜ਼ ਇੱਥੇ ਆਉਣ ਦਾ ਮੌਕਾ ਮਿਲੇ ਨਾ, ਤੇ ਅਸੀਂ ਨਾ ਪੰਜ ਦਿਨਾਂ 'ਚ ਮੋਟੇ ਹੋ ਜਾਈਏ। ਨਜ਼ਾਰਾ ਪੂਰਾ ਆ ਰਿਹਾ। ਤੇ ਰੱਖ। ਆਏ ਹਾਏ ਹਾਏ, ਹੁਣ ਬਸ ਇੱਕ ਅੱਧਾ ਅਮਰੂਦ ਤੋੜਨਾ ਵਾ। ਪੂਰੀ ਰਾਜੇ ਵਾਲੀ ਫੀਲਿੰਗ ਆਣੀ ਪੂਰੀ ਅੱਜ। ਨਜ਼ਾਰੇ ਇਹਨੂੰ ਕਹਿੰਦੇ ਜ਼ਿੰਦਗੀ ਦੇ। ਜ਼ਿੰਦਗੀ ਦੀ ਅਸਲੀ ਇਹ ਆ ਖਾਣ ਪੀਣ ਦੀ। ਬਸ ਹੁਣ ਤੂੰ ਗੰਢ ਮਾਰ ਲੈਨੇ ਆ ਯਾਰ, ਗੰਢ ਕਿੱਥੋਂ ਵੱਜਣੀ ਹੈ ਤੇ ਭਾਰੀ ਬੜਾ ਲਿਆਦਾ ਵਾ। ਰਹਿਣ ਦੇ ਯਾਰ, ਬਾਅਦ ਚ ਮਾਰਦੇ ਆ। ਇੱਥੇ ਰੱਖ। ਹੁਣ ਕਿ ਥੋੜਾ ਲੂਣ ਮਿਲ ਜਾਣਾ ਕਿਤੇ ਨਾਲ ਮਾਸਾ ਖਾਣ ਲਈ ਤੇ ਨਜ਼ਾਰਾ ਆਏ। ਆਏ ਹਾਏ ਹਾਏ,
ਇਹ ਕੌਣ? ਮੈਂ ਤੇ ਉਹ ਜੈਕਟ ਜੀ ਵਾਲੇ ਭਾਈ ਨੂੰ ਬਿਠਾ ਕੇ ਗਿਆ ਸੀ ਇੱਥੇ। ਇਹ ਕਿਹੜੀ ਸ਼ੈ ਆ? ਚੱਲ ਦੇਖਦਾ ਮੈਂ।
ਨਜ਼ਾਰਾ ਪੂਰਾ ਆ ਰਿਹਾ। ਕਿਤੇ ਨਮਕ ਖਾਣ ਲਈ ਹੋਏ ਨਾ ਤੇ ਨਜ਼ਾਰਾ ਪੂਰਾ ਆਉਂਦਾ।
ਉਹ ਲਓ ਜੀ ਮਹਾਰਾਜ, ਆਹ ਲਓ ਨਮਕ ਲਓ, ਨਮਕ ਲਓ, ਆਹ ਨਮਕ ਲਓ ਜੀ ਤੁਸੀਂ।
ਉਹ ਮਹਾਰਾਜ ਭਾਈ, ਖਾਓ ਖਾਓ, ਕੋਈ ਗੱਲ ਨਹੀਂ। ਇੱਥੇ ਤੁਹਾਡੇ ਭਰਾ ਦੀ ਪੂਰੀ ਚਲਦੀ ਬਾਗ 'ਚ।
ਅੱਛਾ ਅੱਛਾ, ਠੀਕ ਠੀਕ।
ਇਹ ਮੇਰੇ ਤਾਏ ਦਾ ਬਾਗ ਆ। ਖਾਓ ਖਾਓ, ਤੁਸੀਂ ਵੀ ਖਾਓ, ਕੋਈ ਗੱਲ ਨਹੀਂ ਭਾਜੀ।
ਨਹੀਂ ਨਹੀਂ, ਆਹ ਨਮਕ ਲਓ।
ਤੁਹਾਡਾ ਉਹ ਭਾਜੀ
ਉਹ ਰੁਕ ਜਾ। ਨਹੀਂ, ਤੂੰ ਮੈਨੂੰ ਦੱਸ ਵੀ ਇਹ ਤੇਰੇ ਪਿਓ ਦਾ ਬਾਗ ਆ?
ਭਾਜੀ ਇਹ ਮੇਰੇ ਤਾਏ ਦਾ ਬਾਗ ਆ। ਮੇਰੇ ਤਾਏ ਦਾ ਮੁੰਡਾ ਹੁਣੀ ਇੱਥੇ ਬੈਠਾ ਦਾ ਸੀ,
ਅੱਛਾ, ਉਹ ਬੁਲਾ ਹਾਂ ਯਾਰ ਆਪਣੇ ਤਾਏ ਦੇ ਮੁੰਡੇ ਨੂੰ। ਕਿਹੜਾ ਤੇਰਾ ਤਾਏ ਦਾ ਮੁੰਡਾ ਹੈਗਾ?
ਉਹਨੂੰ ਫੋਨ ਲਾਣਾ ਹੁਣੀ।
ਲਾ ਫੋਨ ਜਰਾ, ਲਾ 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 ਲਾ।
ਭਾਜੀ ਤੁਸੀਂ ਸਰਦਾਰੀ ਆ ਪੂਰੀ, ਤਾਏ ਆਪਣੇ।
ਅੱਛਾ, ਏਦਾਂ ਕਰ, ਤੂੰ ਤਾਏ ਨੂੰ ਬੁਲਾ ਆਪਣੇ ਨੂੰ, ਕਿਹੜਾ ਤੇਰਾ ਤਾਇਆ?
ਕੋਈ ਗੱਲ ਨਹੀਂ, ਕੋਈ ਗੱਲ ਨੀ, ਤਾਏ ਮੇਰੇ ਦੇ ਸਿਰ ਤੇ ਪੂਰੀ ਸਰਦਾਰੀ, ਉਹਦੇ ਸਿਰ ਤੇ ਆਪਾਂ ਖਾਣ ਪੀਣ ਦੇ ਆ।
ਆ ਠੀਕ ਠੀਕ
ਕੋਈ ਗੱਲ ਨਹੀਂ, ਹੁਣੇ ਆਵਾਜ਼ ਮਾਰਦਾ ਤਾਏ ਨੂੰ।
ਠੀਕ ਆ, ਬੁਲਾ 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 ਤਾਏ ਆਪਣੇ ਨੂੰ।
ਤਾਇਆ ਜੀ, ਉਹ ਉਹ ਭਾਜੀ ਗੱਲ ਤਾਂ ਸੁਣੋ, ਬਾਜ ਖੜੀ ਹੋ ਕੇ ਜਾਊਗੀ ਨਾ ਉੱਥੇ ਤੱਕ।
ਉਹ ਬੈਠ ਕੇ ਬੁਲਾ, ਖੜੇ ਹੋ ਕੇ ਇੱਕ ਵਜਾ ਮਾਰਨਾ, ਬੈਠ ਕੇ ਬੁਲਾ ਯਾਰ, ਬੈਠ ਏਦਾਂ ਬੁਲਾ। ਉਹ ਨਹੀਂ, ਤੂੰ ਕਹਿੰਦਾ ਫੋਨ ਕਰਦਾ, ਫੋਨ ਕਰ।
ਉਹ ਫੋਨ, ਉਹ ਗੱਲ ਤੇ ਸੁਣੋ ਭਾਜੀ, ਉਹ ਕਿਤੇ ਜੋਗਾ ਭਾਜੀ, ਮੇਰੇ ਤਾਏ ਦਾ ਬਾਗ ਆ ਸਭ।
ਤੂੰ ਜਾਣਾ ਕਿੱਥੇ ਆ ਹੁਣ? ਤੂੰ ਤੂੰ ਹੁਣ ਕਿਤੇ ਜੋਗਾ ਨਹੀਂ ਕਾਕੇ, ਇੱਥੇ ਬਹਿ ਕੇ ਗੱਲ ਕਰ ਹੁਣ। ਉਹ ਤਾਏ ਦਾ ਹੀ ਆ, ਪਰ ਤਾਏ ਨੂੰ ਵੀ ਤਾਂ ਬੁਲਾ ਨਾ, ਫੋਨ ਕਰ, ਲਾ ਫੋਨ, ਲਾ ਫੋਨ ਤਾਂ ਆਪਣੇ ਤਾਏ ਨੂੰ।
ਤਾਇਆ ਯਾਰ ਪਤਾ ਨਹੀਂ ਲੱਭਣ ਨਹੀਂ ਡਿਆ। ਤਾਇਆ ਹੈ ਕਿੱਧਰਲੀ ਸਾਈਡ ਆ ਯਾਰ? ਤਾਇਆ ਕਿੱਧਰਲੀ ਸਾਈਡ? ਤਾਇਆ ਜੀ
ਲੈ ਲੈ, ਬੈਠ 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 ਯਾਰ। ਉਜੜੇ ਬਾਗਾਂ ਦੇ ਗਾਲੜ ਪਟਵਾਰੀ ਆਵੇ ਕਿਦਾਂ ਖਾ ਖਾ ਕੇ ਢੇਰ ਲਾਏ ਇਹਨਾਂ ਨੇ, ਪਿਓ ਦਾ ਮਾਲ ਸਮਝਿਆ ਵੇ।
ਮੇਰੇ ਖਿਆਲ ਨਾਲ
ਆਵੇ ਝੋਲੇ ਭਰ ਭਰ ਸਿਰਹਾਣੇ ਰੱਖੇ ਆ। ਹੈ ਇਹ ਤੂੰ ਤੋੜੇ ਸਾਰੇ?
ਉਹ ਭਾਜੀ ਮੇਰੇ ਤਾਏ ਦਾ ਬਾਗ ਹੀ। ਮੈਂ ਉਹ ਪ- ਮੇਰੇ ਤਾਏ ਦਾ ਮੁੰਡਾ ਕਹਿ ਕੇ ਗਿਆ ਮੈਨੂੰ।
ਨਹੀਂ ਤੋੜੇ, ਤੂੰ ਤੋੜੇ ਸਾਰੇ? ਉਹ ਤਾਂ ਬੁਲਾ ਆਪਣੇ ਤਾਏ ਦੇ ਮੁੰਡੇ ਨੂੰ, ਬੁਲਾ ਬੁਲਾ, ਮੈਂ ਵੀ ਵੇਖਾਂ ਕਿਹੜਾ ਤਾਏ ਦਾ ਮੁੰਡਾ, ਕਿਹੜਾ ਮਾਲਕ ਏ।
ਉਹ ਭਾਜੀ ਉਹ ਲੱਭਣ ਹੀ ਨਹੀਂ ਡਿਆ ਹੁਣ ਕਿਤੇ ਦੂਰ ਦੂਰ ਤੇ। ਮੈਂ ਚੱਲ ਜਾਣਾ ਘਰ, ਕੋਈ ਗੱਲ ਨਹੀਂ, ਮੈਨੂੰ ਜਾਣ ਦਿਓ ਭਾਜੀ।
ਉਹ ਜਾਣਾ ਕਿਤੇ ਨਹੀਂ ਕਾਕਾ, ਇੱਥੇ ਬੈਠ।
ਉਹ ਮੇਰੀ ਗੱਲ ਸੁਣੋ ਨਾ, ਮੈਨੂੰ ਜਾਣ ਦਿਓ।
ਨਾ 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 ਨਾ, ਬੈਠ
ਮੇਰੀ ਗੱਲ ਸੁਣੋ ਨਾ, ਮੈਨੂੰ ਜਾਣ ਦਿਓ, ਮੈਨੂੰ ਕੰਮ ਹੈਗਾ ਬੜਾ ਜ਼ਰੂਰੀ।
ਤੂੰ, ਬਹਿ ਜਾ ਕਿ ਮੈਂ ਫਿਰ ਬੰਦਾ ਬੁਲਾਵਾਂ ਆਪਣਾ।
ਭਾਜੀ ਕਿਹੜਾ? ਮੇਰੀ ਗੱਲ ਗੱਲ ਤੇ ਸੁਣੋ ਤੁਸੀਂ, ਮੈਨੂੰ ਜਾਣ ਦਿਓ ਨਾ ਘਰ।
ਮੈਂ ਤੂੰ ਬੈਠ ਸਹੀ ਇੱਥੇ ਬਹਿ ਕੇ, ਤੂੰ ਬੈਠ ਬੈਠ।
ਹਾਂ ਬਹਿ ਗਏ। ਲਓ ਭਾਜੀ ਮੈਂ ਬਹਿ ਗਿਆ।
ਆਹ, ਤੇ ਉਹ ਉਹ ਤਾਏ ਦਾ ਮੁੰਡਾ ਬੁਲਾ, ਕਿੱਥੇ ਆ?
ਤਾਏ ਦਾ ਮੁੰਡਾ ਮੈਨੂੰ ਲੱਗਦਾ ਫਸਾ ਕੇ ਚਲ ਗਿਆ, ਮੈਨੂੰ ਲੱਗਦਾ ਪਿਆ ਕਿਵੇਂ।
ਤਾਏ ਮੇਰੇ ਦਾ ਮੁੰਡਾ ਗਿਆ ਤੇ ਆਇਆ ਨਹੀਂ।
ਨਹੀਂ, ਤੂੰ ਪਹਿਲਾਂ ਵੀ ਇਹ- ਇੰਨਾ ਝਾੜ ਪਾਉਂਦਾ ਰਿਹਾ ਇੱਥੇ ਆ?
ਨਹੀਂ, ਪਹਿਲਾਂ ਮੈਂ ਤੇ ਭਾਜੀ ਅੱਜ ਹੀ ਆਇਆ ਵਾਂ, ਮੈਂ ਪਹਿਲਾਂ ਕਦੀ ਆਇਆ ਨਹੀਂ ਇੱਥੇ ਭਾਜੀ।
ਨਹੀਂ, ਤੂੰ ਕਹਿਣਾ ਕਿ ਮੇਰੇ ਤਾਏ ਦਾ ਬਾਗ ਆ, ਤਾਇਆ ਤੇ ਬੁਲਾ, ਮੈਨੂੰ ਪਤਾ ਲੱਗੇ।
ਭਾਜੀ,
ਇਹ ਛੱਡ ਕੇ ਯਾਰ, ਇਹ ਛੱਡ ਕੇ ਉਹ ਉਹ
ਉਹ ਲੱਗਦਾ ਆ ਗਿਆ ਵਾ। ਉਹ ਆਇਓ ਭਾਜੀ, ਗੱਲ ਸੁਣੋ। ਆਹ ਵੇਖੋ, ਤੁਹਾਡੇ ਹੁੰਦਿਆਂ ਮੈਨੂੰ ਉੱਥੋਂ ਖਾਣ ਤੋਂ ਮਨਾ ਕਰੀ ਜਾਣ ਦੇ ਆ।
ਤੁਸੀਂ ਕੌਣ ਭਾਜੀ?
ਭਾਜੀ, ਕੀ ਗੱਲ ਕਰਦੇ ਪਏ ਤੁਸੀਂ? ਤੁਸੀਂ ਤੇ ਮੈਨੂੰ ਕਿਹਾ ਵੀ ਤੋੜ ਲਓ, ਹੁਣ ਤੁਸੀਂ ਕਹਿੰਦੇ ਤੁਸੀਂ ਕੌਣ ਜੀ?
ਤੁਸੀਂ ਅਜੀਬ ਬੰਦੇ ਭਾਈ ਸਾਹਿਬ, ਮੈਂ ਤੁਹਾਨੂੰ ਇੱਥੇ ਬਿਠਾ ਕੇ ਗਿਆ ਕਿ ਧਿਆਨ ਰੱਖਿਓ, ਤੁਸੀਂ ਆ ਕਿਹੜਾ ਨਮੂਨਾ ਜੇ ਇੱਥੇ ਬਿਠਾਤਾ ਆਪਣੇ ਆਪ? ਆਪ ਕਿੱਥੇ ਚਲੇ ਗਏ ਤੁਸੀਂ?
ਭਾਜੀ, ਮੈਂ ਤਾਂ ਬਾਥਰੂਮ ਕਰਨ ਗਿਆ ਸੀ, ਮੈਂ ਤਾਂ ਬਾਹਰ ਘੁੰਮਦਾ ਪਿਆ ਸੀ।
ਭਾ-
ਤੇ ਇਹ ਨਮ- ਇਹ ਨਮੂਨਾ ਤੇ ਇਹ ਨਮੂਨਾ ਕੌਣ ਹੈ?
ਇਹਨੂੰ ਤਾਂ ਮੈਂ ਜਾਣਦਾ ਹੀ ਨਹੀਂ ਕੌਣ ਹੈ ਇਹ।
ਭਾਜੀ ਭਾਜੀ ਕੀ
ਇਹ ਤਾਂ ਮੈਨੂੰ ਸ਼ਕਲੋਂ ਚੋਰ ਲੱਗਣ ਡਿਆ।
ਇਹਨੂੰ ਵੀ ਖਾ ਖਾ ਕੇ ਢੇਰ ਲਾਇਆ, ਇਹ ਇਹ ਕਿੱਦਾਂ ਜਾੜ ਪਾਇਆ ਵੇ।
ਗੱਲ ਕਰੀ ਜਾਂਦੇ ਪਏ ਤੁਸੀਂ? ਭਾਜੀ, ਤੁਸੀਂ ਮੈਨੂੰ ਕਿਹਾ ਤੋੜਨ ਲਓ, ਮੈਂ ਤਾਂ ਹੀ।
ਇਹ ਭਾਜੀ ਕਿਤੇ ਇਹ ਇਹ ਉਹੀ ਬੰਦਾ ਤਾਂ ਨਹੀਂ ਜਿਹੜਾ ਤੁਸੀਂ ਮੈਨੂੰ ਦੱਸ ਰਹੇ ਸੀ ਕਿ ਉਹ ਅਹ, ਚੋਰੀ ਕਰਕੇ ਲੈ ਜਾਂਦਾ ਵਾ?
ਉਹ ਭਾਜੀ, ਉਹ
ਅੱਛਾ, ਤੂੰ ਇਹਨੂੰ ਨਹੀਂ ਜਾਣਦਾ?
ਨਾ ਨਾ, ਮੈਂ ਨਹੀਂ ਜਾਣਦਾ ਇਹਨੂੰ।
ਭਾਜੀ ਮੈਂ ਉਹ ਭਾਜੀ ਮੈਂ ਅੱਜ ਪਹਿਲੇ ਦਿਨ ਆਇਆ ਸੀ।
ਫੜ ਇਹਨੂੰ,
ਭਾਜੀ, ਗੱਲ ਤਾਂ ਸੁਣੋ, ਉਹ
ਨਾ ਫੜ
ਫੜ ਫੜ ਫੜ,
ਗੱਲ ਤਾਂ ਸੁਣੋ, ਉਹ ਗੱਲ ਤਾਂ ਸੁਣੋ
ਫੜ ਇਹਨੂੰ, ਫੜ,
ਬਿਠਾ ਬਿਠਾ
ਭਾਜੀ।
ਜਾਵੇ ਨਾ ਕਿਤੇ।
ਬਿਠਾ।
ਉਹ ਭਾਜੀ, ਮੈਂ ਅੱਜ ਪਹਿਲੇ ਦਿਨ ਆਇਆ ਸੀ, ਗੱਲ ਤਾਂ ਸੁਣੋ, ਉਹ ਗੱਲ ਤਾਂ ਸੁਣੋ, ਉਹ ਗੱਲ ਤਾਂ ਸੁਣੋ।
ਔਰ ਲੜ ਰਸਾਲੇ ਨੂੰ ਪੁਲਿਸ ਦੇ ਹਵਾਲੇ ਕਰਨਾ ਹੈ। ਇਹਨੂੰ ਮੈਂ ਨਹੀਂ ਨਹੀਂ,
ਉਹ ਭਾਜੀ, ਮੈਂ ਤਾਂ ਪਹਿਲੇ ਦਿਨ ਆਇਆ ਸੀ ਅੱਜ।
ਭਾਜੀ, ਆਹ ਵੇਖੋ ਕਿੱਦਾਂ ਸੰਤਰੇ ਖਾ ਖਾ ਇਹਨਾਂ ਢੇਰ ਲਾਤਾ।
ਆ ਆਵੇ ਆ ਵੇਖੋ ਮੇਰਾ
ਉਹ ਭਾਜੀ,
ਉਹ ਨਹੀਂ,
ਕਿੰਨਾ ਨੁਕਸਾਨ
ਉਹ
ਇਹ ਇਹ ਕਿਹਦੇ ਵਾਸਤੇ
ਨਜ਼ਾਰਾ।
ਭਾਜੀ ਇਹ ਤੇ ਮੈਂ ਭਾਜੀ ਇਹ ਤੇ ਮੈਨੂੰ ਤੁਸੀਂ ਕਿਹਾ ਤੋੜਨ ਲਓ।
ਵੇਚਣ ਵਾਸਤੇ ਖੜਨਾ ਸੀ? ਉਹ ਜਾ, ਮੇਰਾ ਨਾਲ ਲੈ ਨਾ ਮਾਰੇ ਦੋ ਮਾਰੇ ਦੋ ਭੁੱਲੀ ਹੋਏ ਨੇ।
ਉਹ ਭਾਜੀ, ਮੇਰੀ ਗੱਲ ਤਾਂ ਸੁਣੋ, ਦੋ ਮਿੰਟ ਗੱਲ ਤਾਂ ਸੁਣੋ।
ਹੈ
ਉਹ ਗੱਲ ਉਹ ਭਾਜੀ, ਹੋਇਆ ਕੀ ਹੈ?
ਬੈਠ ਬੈਠ ਬੈਠ।
ਮੇਰੀ ਗੱਲ ਸੁਣੋ, ਮੈਨੂੰ ਤੇ ਇਹਨਾਂ ਨੇ ਕਿਹਾ ਸੀ ਵੀ ਤੋੜ ਲਓ।
ਨਹੀਂ, ਅੱਜ ਆਇਆ ਊਠ ਪਹਾੜ ਕੇ ਨੀਚੇ ਆ ਜਾਇਆ ਹੈ।
ਉਹ ਭਾਜੀ, ਮੈਂ ਤੇ ਅੱਜ ਆਇਆ ਪਹਿਲੇ ਦਿਨ ਆ।
ਹੈ ਅੱਜ ਪਤਾ ਨਹੀਂ ਕਿੰਨੇ ਦਿਨਾਂ ਤੋਂ
ਉਹ ਮੈਂ ਤਾਂ ਤੈਨੂੰ ਜਾਣਦਾ ਹੀ ਨਹੀਂ ਕਾਕਾ, ਤੂੰ ਕੌਣ ਹੈ?
ਉਹ ਭਾਜੀ, ਮੈਨੂੰ ਤੁਸੀਂ ਤੇ ਕਿਹਾ ਯਾਰ।
ਝਾੜ ਪਾਇਆ।
ਨਾ ਨਾ ਕਾਕਾ।
ਉਹ ਭਾਜੀ, ਇੱਕ ਮਿੰਟ ਛੱਡੀ।
ਭਾਜੀ, ਕੀ ਗੱਲ ਹੋ ਗਈ ਆ?
ਆ ਰਿਹਾ ਆ ਰਿਹਾ, ਤੂੰ ਤੇ ਇੱਥੇ ਟਾਈਮ ਨਾਲ ਪਹਿਰਾ ਦਿੰਦਾ ਨਹੀਂ। ਆ ਵੇਖ ਭਾਈ ਸਾਹਿਬ ਦੀ ਮਿਹਰਬਾਨੀ, ਜਿੰਨਾ ਅੱਜ ਚੋਰ ਫੜਾਇਆ, ਪਹਿਲੇ ਦਿਨ ਹੀ ਆਇਆ, ਪਹਿਲੇ ਦਿਨ ਹੀ ਚੋਰ ਫੜ ਕੇ ਲੈ ਕੇ।
ਕੋਈ ਨਹੀਂ। ਲੱਤ ਵੱਢਦੀ ਨਹੀਂ ਭਾਜੀ, ਲੱਤ ਵੱਢਦੀ ਏ,
ਉਹ ਲੱਤ ਲੱਤ
ਉਹ ਭਾਜੀ, ਨਹੀਂ, ਗੱਲ ਤਾਂ ਸੁਣੋ, ਤੁਸੀਂ ਹੌਲੀ ਗੱਲ ਕਰੋ, ਤੁਸੀਂ ਤੇ ਡਰਾਈ ਜਾਣ ਜੇ।
ਅੱਖ ਕੱਢਦੀ, ਅੱਖ ਕੱਢਦੀ ਏ।
ਉਹ ਭਾਜੀ, ਗੱਲ ਤਾਂ ਸੁਣੋ, ਤੁਸੀਂ ਡਰਾਈ ਕਿਉਂ ਜਾਣ ਜੇ?
ਉਹ ਨਹੀਂ, ਇਹਨੂੰ ਕੋਈ ਮੇਰੀ ਗੱਲ ਨਹੀਂ, ਮੇਰੀ ਗੱਲ ਸੁਣ, ਤੂੰ ਤੋੜੇ ਕਿਉਂ ਆ?
ਤੇ ਤੂੰ ਬੜੇ ਕਿੰਨੂ ਖਾਦੇ ਆ, ਨਜ਼ਾਰਾ ਲਾਇਆ ਪੂਰਾ ਕਿੰਨੂਆਂ ਦਾ।
ਤੋੜੇ ਕਿਉਂ ਆ? ਅੱਛਾ, ਮੈਨੂੰ ਦੱਸ ਤੂੰ ਵੀ ਇਹ ਤੋੜੇ ਕਿਉਂ ਆ ਤੂੰ?
ਭਾਜੀ, ਮੈਂ ਬਿਮਾਰ ਸੀ ਤੇ ਮੈਨੂੰ ਡਾਕਟਰ ਸਾਹਿਬ ਨੇ ਕਿਹਾ ਸੀ ਵੀ ਜੂਸ ਪੀਆ ਕਰ ਸੰਤਰਿਆਂ ਦਾ, ਤੇ ਤੇ ਮੈਂ ਉਹ ਨਾ ਗਈ, ਦੋ ਸੰਤਰੇ ਭਾਜੀ ਸਾਰੇ ਤੋੜੇ ਆ।
ਆ ਜੂਸ ਤੂੰ ਦੋ ਤੋੜਿਆ, ਤੂੰ ਆ ਬੈਗ ਭਰ ਕੇ ਆ ਤੋੜਿਆ, ਛੱਤੀ ਸੈਂਤੀ ਤੂੰ ਖਾ ਗਿਆ ਵਾ ਤੇ ਜੂਸ ਦੀ ਤੈਨੂੰ ਜਿਹੜਾ ਜੂਸ ਕਿਹਾ ਡਾਕਟਰ ਨੇ, ਤੇ ਤੂੰ ਗਲੂਕੋਜ਼ ਵੀ ਇੱਥੇ ਹੀ ਲਵਾਵਾਂਗੇ
ਆ
ਉਹ ਨਹੀਂ ਭਾਜੀ,
ਹੁਣ।
ਬੰਨੀਏ ਇਹਨੂੰ।
ਮੇਰੀ ਗੱਲ ਤਾਂ ਸੁਣੋ।
ਗਲੂਕੋਜ਼ ਉੱਥੇ ਲਵਾਉਣੇ ਤੈਨੂੰ।
ਉਹ ਭਾਜੀ, ਗੱਲ ਤਾਂ
ਲੱਤ
ਆ ਆ ਇਹਨੂੰ
ਸੁਣੋ।
ਵੜਦੀ ਭਾਜੀ ਦੀ।
ਬੰਨੀਏ।
ਉਹ ਭਾਜੀ, ਆ ਪਰੇ ਰਹਿ ਕੇ ਗੱਲ ਕਰੋ ਮੇਰੇ ਨਾਲ, ਪਰੇ ਕਰੋ ਉਹਨੂੰ ਯਾਰ, ਡਰਾਈ ਜਾਂਦਾ ਬੰਦਾ ਯਾਰ।
ਮੈਂ ਕਹਿੰਦਾ ਭਾਜੀ, ਮੈਂ ਕਹਿੰਦਾ ਭਾਜੀ ਲੱਤ
ਉਹਨਾਂ ਸੰਤਰੇ ਦਿੱਤੇ ਤੈਨੂੰ।
ਇਹ ਭਾਜੀ, ਉਹ ਭਾਜੀ ਨਾ ਕੀ ਗੱਲ ਕਰਦੇ, ਮੇਰੀ ਅੱਖ ਕੱਢ ਕੇ ਤੁਸੀਂ ਕਰਨਾ ਕੀ ਆ?
ਛੱਡੋ, ਇਹਦੀ ਅੱਖ ਕੱਢ ਦਿੰਨੇ ਆ। ਕਿਉਂ? ਉਹ ਭਾਜੀ, ਜਦੋਂ ਇਹਨੂੰ ਲੱਭੇਗਾ ਨਹੀਂ ਤੇ ਇਹ ਕਿੱਦਾਂ ਤੋੜੇਗਾ?
ਉਹ ਨਾ, ਉਹ ਨਾ ਭਾਜੀ, ਕੀ ਗੱਲ ਕਰ,
ਇਹਨੂੰ ਬੰਨੋ ਪਹਿਲਾਂ, ਪਹਿਲਾਂ ਉੱਥੇ ਬੰਨੋ।
ਆ ਚਲੋ ਆ ਜਾਓ, ਇਹਨੂੰ ਬੰਨੀਏ।
ਉਹ ਭਾਜੀ ਛੱਡੋ ਯਾਰ, ਜਾਣ ਦੋ ਮੈਨੂੰ, ਘਰ ਜਾਣ ਦੋ।
ਲੈ ਰੱਸੀ ਲੈ ਉਹ ਉਹ
ਆਓ ਬੰਨੀਏ ਇਹਨੂੰ, ਫੜੋ ਫੜੋ ਇਹਨੂੰ।
ਭਾਜੀ, ਮੈਨੂੰ ਘਰ ਜਾਣ ਦੋ।
ਜੋਗੇ ਅੱਗੇ ਆ ਯਾਰ, ਤੂੰ ਜੋਗੇ
ਉਹ ਭਾਜੀ, ਮੈਨੂੰ ਘਰ ਜਾਣ ਦੋ, ਬੜਾ ਜ਼ਰੂਰੀ ਕੰਮ ਜੇ
ਇੱਧਰ ਆ, ਤੈਨੂੰ ਘਰ ਘਲਾਉਂਦੇ ਆ।
ਇੱਥੇ ਬੰਨ ਜੋਗੇ
ਮੈਨੂੰ।
ਇੱਥੇ ਬੰਨੋ ਇਹਨੂੰ, ਇਹਨਾਂ
ਪੈਰ ਨਾਲ।
ਉਹ ਭਾਜੀ, ਮੈਂ ਗਲੂਕੋਸ਼ ਵੀ ਲਵਾਉਣਾ ਸੀ ਡਾਕਟਰ ਕੋਲ।
ਬੰਨੋ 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 ਬੰਨੋ। ਕੋਈ ਗੱਲ ਨਹੀਂ, ਲਾਉਣੇ ਤੈਨੂੰ ਗਲੂਕੋਸ਼।
ਉਹ ਭਾਜੀ, ਗੱਲ ਤਾਂ ਸੁਣੋ।
ਗਲੂਕੋਸ਼
ਇਹ ਲੱਤਾਂ ਬੰਨ,
ਹਾਂ
ਲਾਉਂਦੇ ਭਾਜੀ, ਤੈਨੂੰ ਗਲੂਕੋਸ਼ ਲਾਉਂਦੇ ਆ।
ਲੱਤਾਂ ਬੰਨ, ਲੱਤਾਂ
ਬੰਨੋ ਇਹਨੂੰ ਚੰਗੀ ਤਰ੍ਹਾਂ
ਭਾਜੀ, ਆ ਭਾਜੀ,
ਬੰਨ ਬੰਨ
ਬੰਨੋ।
ਆ ਤੇ ਤੁਹਾਡੇ ਵਾਸਤੇ ਗੱਲ ਮਾੜੀ ਹੈ ਵੈਸੇ।
ਉਹ ਯਾਰ, ਮੇਰਾ ਨਾਂ ਕਾਹਦੇ ਲਈ ਜਾਂਦਾ ਤੂੰ ਓਏ?
ਤੁਸੀਂ ਭਾਜੀ ਮੈਨੂੰ ਕਿਹਾ ਸੀ ਤੋੜਨ ਲਓ, ਮੈਂ ਅੱਜ ਤੋੜੇ ਨਹੀਂ।
ਉਹ ਮੈਂ ਤੈਨੂੰ ਕਹਾਂਗਾ ਖੂਹ 'ਚ ਛਾਲ ਮਾਰ, ਤੂੰ ਮਾਰ ਦੇਂਗਾ?
ਨਹੀਂ, ਇਹ ਤੇ ਮੈਂ ਤੁਹਾਡੇ ਕਹਿਣ ਤੇ ਭਾਜੀ ਤੋੜੇ ਸੀ, ਆਹ ਗੱਲ ਮਾੜੀ ਹੈ ਭਾਜੀ ਤੁਹਾਡੇ
ਕਦੀ
ਬੰਨ ਬੰਨ ਜੋਗੇ ਯਾਰ
ਵਾਸਤੇ।
ਤੂੰ ਕਹਿੰਦਾ ਤੈਨੂੰ ਡਾਕਟਰ ਨੇ ਦੱਸਿਆ ਸੀ, ਕਦੀ ਤੂੰ ਮੇਰਾ ਨਾਂ
ਇਹਨੂੰ। ਮੈਂ ਥਾਣੇ
ਇਹ ਤੇ ਭਾਜੀ, ਭਾਜੀ ਮੇਰੀ
ਲਾਉਣਾ
ਮੈਂ ਕਰਦਾ ਫੋਨ
ਗੱਲ ਸੁਣੋ, ਭਾਜੀ
ਹੈ।
ਥਾਣੇ ਕਰਦਾ, ਮੈਂ ਫੋਨ ਕਰਦਾ ਥਾਣੇ।
ਮੇਰੀ ਗੱਲ ਸੁਣੋ, ਭਾਜੀ,
ਤੂੰ ਮੰਨ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਜੋਗੇ, ਸ਼ਾਬਾਸ਼ ਜੋਗੇ ਜੋਗੇ ਬੰਨ ਬੰਨ
ਭਾਜੀ ਮੇਰੀ ਗੱਲ ਸੁਣੋ ਭਾਜੀ, ਕੀ ਉਹ ਭਾਜੀ ਗੱਲ ਤਾਂ ਸੁਣੋ, ਕੀ ਕਰੀ ਜਾਣੇ ਤੁਸੀਂ ਯਾਰ?
ਭਾਜੀ ਭਾਜੀ ਕਰਦਾ, ਤੇਰੀ ਲੱਤ ਵੱਢਦੇ, ਰੁਕ ਜਾ।
ਮੈਂ ਗਰੀਬ ਬੰਦਾ, ਤੁਸੀਂ ਕੀ ਕਰੀ ਜਾਣੇ ਜੇ?
ਬੰਨ ਦੇ ਬੰਨ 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 ਚੰਗੀ ਚੰਗੀ ਤਰ੍ਹਾਂ ਬੰਨ ਯਾਰ, ਹਿੱਲੇ ਨਾ
ਹਾਂ
ਇਹਨੂੰ ਰੋਜ਼ ਗਾਲਾਂ ਪੈਂਦੀਆਂ ਸੀ, ਕਿੰਨੂ ਘਟ
ਬਸ ਇਹਦਾ।
ਚੰਗਾ ਭਾਜੀ
ਜਾਂਦੇ ਆ। ਇਹਨੂੰ ਬੰਨੋ ਤੇ ਮੈਂ ਚੱਲਦਾ ਫਿਰ।
ਉਹ ਚੰਗਾ ਭਾ,
ਹੈ
ਉਹ ਭਾਜੀ ਗੱਲ ਸੁਣੋ, ਤੁਸੀਂ ਕੀ ਚੱਲੇ ਜੇ?
ਤੇਰੀ ਮਿਹਰਬਾਨੀ,
ਹਾਂ ਹਾਂ।
ਉਹ ਭਾਜੀ ਗੱਲ ਤਾਂ ਸੁਣੋ, ਇੱਧਰ ਆਓ, ਹੱਥ ਮਾਰ।
ਤੇਰੀ ਮਿਹਰਬਾਨੀ ਬਹੁਤ।
ਉਹ ਚੱਲ।
ਉਹ ਭਾਜੀ, ਗੱਲ ਸੁਣੋ, ਉਹ ਭਾਜੀ, ਗੱਲ ਸੁਣੋ, ਉਹ ਭਾਜੀ ਯਾਰ ਕੀ ਕਰੀ ਭਾਜੀ, ਕੀ ਕਰੀ ਜਾ ਰਹੇ ਆ?
ਛੱਡ। ਠੀਕ ਆ ਭਾਜੀ। ਮੈਂ ਚੱਲਦਾ, ਕਰੋ ਤੁਸੀਂ ਇਹਦਾ ਇਲਾਜ, ਠੀਕ ਹੈ?
ਅੱਜ ਚੋਰ ਫੜਾਇਆ ਜੀ ਬੰਦੇ ਨੇ।
ਭਾਜੀ, ਗੱਲ ਸੁਣੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਚੋਰ ਫੜਾਇਆ।
ਭਾਜੀ, ਗੱਲ ਭਾਜੀ, ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਨੂੰ ਜਾਣਦਾ ਵੀ ਨਹੀਂ ਆ।
ਇੱਧਰ ਭਾਜੀ ਨੂੰ ਕੀ ਕਹਿਣਾ? ਇੱਧਰ ਮੂੰਹ ਕਰ।
ਬਾਊ ਜੀ, ਇਹਦੇ ਕੰਨ ਵੱਢਦੀ।
ਓਏ ਭਾਜੀ, ਮੇਰੀ ਗੱਲ ਸੁਣੋ, ਪਰੇ ਲੈ ਕੇ ਗੱਲ ਕਰੋ।
ਕੰਨ ਨਹੀਂ, ਜਿਹੜੇ ਜਿਹੜੇ ਹੱਥਾਂ ਨਾਲ ਇਹਨੇ ਲਾਏ ਆ ਨਾ, ਇਹਦੇ ਹੱਥ ਲਾਉਣਗੇ।
ਉਹ ਗੱਲ ਸੁਣੋ।